ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਦਫ਼ਤਰ ਜਾਣ ਦੇ ਲਈ ਕੁਝ ਜਨਤਕ ਆਵਾਜਾਈ ਦੀ ਵਰਤੋਂ ਕਰਦੇ ਨੇ ਅਤੇ ਕੁਝ ਨਿੱਜੀ ਵਾਹਨਾਂ ਦੀ ਵਰਤੋਂ ਕਰਦੇ ਨੇ, ਪਰ ਕੀ ਕਦੇ ਰੋਜ਼ਾਨਾ ਯਾਤਰਾ ਦੇ ਲਈ ਜਹਾਜ਼ ਦੀ ਵਰਤੋਂ ਕਰਦੇ ਤੁਸੀਂ ਸੁਣਿਆ? ਜੇ ਹੋਗੇ ਨਾ ਹੈਰਾਨ, ਪਰ ਇਹ ਸੱਚ ਹੈ ਕਿ ਇਹ ਮਲੇਸ਼ੀਆ ਦੇ ਵਿੱਚ ਰਹਿਣ ਵਾਲੀ ਭਾਰਤੀ ਮੂਲ ਦੀ ਇੱਕ ਔਰਤ ਰੇਚਲ ਕੋਲ ਦੀ ਕਹਾਣੀ ਹੈ, ਜੋ ਅੱਜ ਤੁਸੀਂ ਤੁਹਾਡੇ ਦੇ ਨਾਲ ਅਸੀਂ ਸਾਂਝੀ ਕਰਨ ਜਾ ਰਹੇ ਹਾਂ।
ਦੱਸ ਦਈਏ, ਰੇਚਲ ਆਪਣੇ ਦੋ ਬੱਚਿਆਂ ਦੀ ਦੇਖਭਾਲ ਦੇ ਲਈ ਹਰ ਰੋਜ਼ ਛੇ ਸੌ ਕਿਲੋਮੀਟਰ ਦਾ ਸਫ਼ਰ ਤੈਅ ਕਰਦੀ ਹੈ। ਹੁਣ ਕੋਈ ਵੀ ਕਾਰ ਰਾਹੀਂ ਛੇ ਸੌ ਕਿਲੋਮੀਟਰ ਦਾ ਸਫ਼ਰ ਨਹੀਂ ਕਰ ਸਕਦਾ। ਇਸ ਦੇ ਲਈ ਰੇਚਲ ਨੂੰ ਹਵਾਈ ਸਫ਼ਰ ਕਰਨਾ ਪੈਂਦਾ ਹੈ। ਰੇਚਲ ਮਲੇਸ਼ੀਆ ਦੇ ਪੇਨਾਂਗ ਸ਼ਹਿਰ ਦੇ ਵਿੱਚ ਰਹਿੰਦੀ ਹੈ ਅਤੇ ਉੱਥੋਂ ਹਰ ਰੋਜ਼ ਕੁਆਲਾਲੰਪੁਰ ਜਾਂਦੀ ਹੈ। ਰੇਚਲ ਦੱਸਦੀ ਹੈ ਕਿ ਉਸ ਦਾ ਦਿਨ ਸਵੇਰੇ ਚਾਰ ਵਜੇ ਸ਼ੁਰੂ ਹੁੰਦਾ ਹੈ ਅਤੇ ਉਹਨਾਂ ਨੇ ਨੌਂ ਵਜੇ ਤੱਕ ਆਪਣੇ ਦਫ਼ਤਰ ਪਹੁੰਚਣਾ ਹੁੰਦਾ ਹੈ। ਤਿਆਰ ਹੋਣ ਤੋਂ ਬਾਅਦ ਰੇਚਲ ਪੰਜ ਵਜੇ ਘਰੋਂ ਨਿਕਲ ਜਾਂਦੀ ਹੈ। ਇਸ ਦੇ ਨਾਲ ਹੀ ਰੇਚਲ ਕਾਰ ਰਾਹੀਂ ਘਰ ਤੋਂ ਏਅਰਪੋਰਟ ਜਾਂਦੀ ਹੈ ਪਹਿਲਾਂ, ਫਿਰ ਜਿਸ ਵਿੱਚ ਉਸਨੂੰ ਪੰਜਾਹ ਮਿੰਟ ਲੱਗਦੇ ਨੇ। ਰੇਚਲ ਦਾ ਕਹਿਣਾ ਹੈ ਕਿ ਜਹਾਜ਼ ਸਵੇਰੇ ਸਾਢੇ ਛੇ ਵਜੇ ਉਡਾਨ ਭਰਦਾ ਹੈ ਅਤੇ ਚਾਲੀ ਮਿੰਟ ਬਾਅਦ ਕੁਆਲਾਲੰਪੁਰ ਪਹੁੰਚ ਜਾਂਦਾ ਹੈ। ਉਹ ਪੌਣੇ ਅੱਠ ਵਜੇ ਆਪਣੇ ਦਫ਼ਤਰ ਪਹੁੰਚ ਜਾਂਦੀ ਹੈ। ਪਹਿਲਾਂ ਰੇਚਲ ਹਫ਼ਤੇ ਦੇ ਵਿੱਚ ਸਿਰਫ ਇੱਕ ਵਾਰ ਘਰ ਆਉਂਦੀ ਸੀ, ਪਰ ਹੁਣ ਉਹ ਬੱਚਿਆਂ ਦੀ ਸਹੀ ਦੇਖਭਾਲ ਕਰਨ ਦੇ ਲਈ ਹਰ ਰੋਜ਼ ਪੇਨਾਂਗ ਸ਼ਹਿਰ ਤੋਂ ਕੁਆਲਾਲੰਪੁਰ ਤੱਕ ਛੇ ਸੌ ਕਿਲੋਮੀਟਰ ਦਾ ਸਫ਼ਰ ਕਰਦੀ ਹੈ। ਰੇਚਲ ਇਹ ਵੀ ਦੱਸਦੀ ਹੈ ਕਿ ਉਸਦੇ ਦੋ ਬੱਚੇ ਨੇ ਤੇ ਇੱਕ ਦੀ ਉਮਰ ਬਾਰਾਂ ਸਾਲ ਅਤੇ ਦੂਜੇ ਦੀ ਉਮਰ ਗਿਆਰਾਂ ਸਾਲ ਹੈ। ਰੇਚਲ ਮੁਤਾਬਕ ਬੱਚੇ ਵੱਡੇ ਹੋ ਰਹੇ ਨੇ ਅਤੇ ਇਸ ਸਮੇਂ ਉਹਨਾਂ ਨੂੰ ਮਾਂ ਦੀ ਲੋੜ ਹੈ। ਰੇਚਲ ਮਲੇਸ਼ੀਆ ਦੀ ਕੰਪਨੀ ਏਅਰ ਏਸ਼ੀਆ ਦੇ ਵਿੱਚ ਕੰਮ ਕਰਦੀ ਹੈ। ਉਹ ਆਉਣ ਜਾਣ ਦੇ ਲਈ ਰੋਜ਼ਾਨਾ ਗਿਆਰਾਂ ਅਮਰੀਕੀ ਡਾਲਰ ਖਰਚ ਕਰਦੀ ਹੈ। ਹਾਲਾਂਕਿ ਰੋਜ਼ਾਨਾ ਆਉਣ ਜਾਣ ਦੇ ਬਾਵਜੂਦ ਰੇਚਲ ਪਹਿਲਾਂ ਦੇ ਨਾਲੋਂ ਘੱਟ ਪੈਸੇ ਖਰਚ ਕਰ ਰਹੀ ਹੈ। ਦੱਸ ਦਈਏ, ਰੇਚਲ ਦਾ ਕਹਿਣਾ ਹੈ ਕਿ ਕੁਆਲਾਲੰਪੁਰ ਦੇ ਵਿੱਚ ਰਹਿੰਦੇ ਹੋਏ ਉਸ ਨੂੰ ਕਿਰਾਏ ਵਜੋਂ ਪ੍ਰਤੀ ਮਹੀਨਾ ਤਿੰਨ ਸੌ ਚਾਲੀ ਅਮਰੀਕੀ ਡਾਲਰ ਖਰਚਣੇ ਪੈਂਦੇ ਸਨ, ਪਰ ਹੁਣ ਉਹਨਾਂ ਨੂੰ ਆਉਣ ਜਾਣ ਉੱਤੇ ਸਿਰਫ ਦੋ ਸੌ ਛੱਬੀ ਅਮਰੀਕੀ ਡਾਲਰ ਖਰਚਣੇ ਪੈ ਰਹੇ ਨੇ।
ਦੱਸਦੀ ਕਿ ਰੇਚਲ ਦੇ ਅਨੁਸਾਰ ਜਦੋਂ ਉਹ ਦੂਰ ਰਹਿੰਦੀ ਸੀ ਤਾਂ ਉਸ ਨੂੰ ਖਾਣੇ ਦੇ ਉੱਤੇ ਹਰ ਮਹੀਨੇ ਇੱਕ ਸੌ ਪੈਂਤੀ ਅਮਰੀਕੀ ਡਾਲਰ ਖਰਚਣੇ ਪੈਂਦੇ ਸਨ, ਪਰ ਘਰੋਂ ਰੋਜ਼ਾਨਾ ਆਉਣ ਜਾਣ ਦੇ ਕਾਰਨ ਖਾਣ ਪੀਣ ਦਾ ਖਰਚਾ ਵੀ ਘਟ ਗਿਆ ਹੈ ਅਤੇ ਹੁਣ ਅਠਾਹਠ ਅਮਰੀਕੀ ਡਾਲਰ ਪ੍ਰਤੀ ਮਹੀਨਾ ਹੋ ਚੁੱਕਿਆ ਹੈ। Bureau report, channel Punjabi.